ਇਹ ਕੋਈ ਅੰਬਾਨੀਆਂ ਅਡਾਨੀਆਂ ਲਈ ਨਹੀਂ ਗੀ ਸਰਕਾਰ ਬਣੀ, ਇਹ ਤੁਹਾਡੇ ਲਈ ਬਣੀ ਆ। ਹਰਮੀਤ ਸਿੰਘ ਨੇ ਤੇ ਜਦੋਂ ਪਾਰਟੀ ਨਹੀਂ ਸੀ ਅਕਾਲੀ ਦਲ ਚੰਗੇ ਕੰਮ ਕਰਦਾ, ਹਰਮੀਤ ਸਿੰਘ ਨੇ ਠੋਕ ਕੇ ਕਹਿ ਕੇ ਆਇਆ ਸਾਂ ਕੋਰ ਕਮੇਟੀ 'ਚ ਵੀ ਤੁਹਾਡੇ ਫੈਸਲੇ ਨਹੀਂ ਜੇ ਚੰਗੇ। ਆ ਹੁਣ ਬੈਠੇ ਨੇ ਸਾ ਕਸ਼ਮੀਰ ਸਿੰਘ ਜੀ ਸੋਹਲ ਦੇ ਘਰੋਂ ਸਾਡੇ ਭੈਣ ਜੀ ਵੱਡੇ। ਦੇਖੋ, ਉਹ ਤੇ ਪਰਮਾਤਮਾ ਦਾ ਭਾਣਾ ਆ, ਰੱਬ ਦਾ ਭਾਣਾ, ਉਹ ਤੇ ਮੰਨਣਾ ਪੈਂਦਾ। ਪਰ ਤੁਸੀਂ ਤਗੜੇ ਹੋ ਕੇ ਆਮ ਆਦਮੀ ਪਾਰਟੀ ਨੂੰ ਤਰਨਤਾਰਨ ਹਲਕੇ ਚੋਂ ਜਿਤਾਇਆ ਸੀ। ਕੋਈ ਗੱਲ ਨਹੀਂ, ਮੈਂ ਵੀ ਲੜਿਆ ਸਾਂ, ਕੋਈ ਪਰਵਾਹ ਨਹੀਂ। ਪਰ ਮੈਂ ਇੱਕ ਸਾਲ ਪਹਿਲਾਂ ਕਿਹਾ ਸੀ Sukhbir ਸਿੰਘ Badal ਨੂੰ, ਮੈਂ ਕਿਹਾ ਤੁਹਾਡੇ ਕੰਮ ਚੰਗੇ ਨਹੀਂ ਜੇ, ਸੁਧਰ ਜੋ। ਬੜੇ ਮੌਕੇ ਦਿੱਤੇ, ਕੋਰ ਕਮੇਟੀ 'ਚ ਬਹਿ ਕੇ ਮੌਕੇ ਦਿੱਤੇ। ਦੋ ਹਜ਼ਾਰ ਚੌਵੀ 'ਚ ਛੱਡ ਕੇ ਪਾਰਟੀ ਤੇ ਮੈਂ ਘਰ ਬਹਿ ਗਿਆ ਸਾਂ, ਮੈਂ ਘਰ ਬਹਿ ਗਿਆ ਸਾਂ। ਪਤਾ ਨਹੀਂ ਲੋਕਾਂ ਦੇ ਦਿਮਾਗ ਸੀ ਹਰਮੀਤ ਸਿੰਘ ਨੇ ਹੁਣ ਕੀ ਕਰਨਾ। ਇਹ ਸੋਚਿਆ ਸੀ ਸਤਾਈ ਦੇ ਵਿੱਚ ਫੈਸਲਾ ਕਰਾਂਗੇ, ਆਪਣੇ ਵਰਕਰਾਂ ਨਾਲ ਸਤਾਈ 'ਚ ਫੈਸਲਾ ਕਰਾਂਗੇ ਵੀ ਕੀ ਫੈਸਲਾ ਲੈਣਾ ਵਰਕਰ ਸਾਹਿਬਾਨਾਂ ਨਾਲ। ਚਲੋ ਪ੍ਰਮਾਤਮਾ ਦੀ ਉਹਦੀ ਰਜ਼ਾ ਤੋਂ ਉੱਤੇ ਤੇ ਕੋਈ ਗੱਲ ਨਹੀਂ ਗੀ, ਪਰ ਜਦੋਂ ਜ- ਆਪਣੇ ਭਰਾਵਾਂ ਨਾਲ ਸੰਗਤ ਨਾਲ ਸਲਾਹ ਕੀਤੀ, ਮਾਨ ਸਾਹਿਬ ਬੈਠੇ ਆ, ਇਹਨਾਂ ਨਾਲ ਸਲਾਹ ਕੀਤੀ, ਜਦੋਂ ਤਸੱਲੀ ਹੋ ਗਈ, ਜਦੋਂ ਇਸ ਗੱਲ ਦਾ ਮਾਣ ਪ੍ਰਾਪਤ ਹੋਇਆ ਕਿ ਹਲਕੇ ਦੀ ਡਿਵੈਲਪਮੈਂਟ ਵੀ ਹੋਊਗੀ, ਹਲਕੇ ਦੇ ਅੱਠਾਂ ਸਾਲਾਂ ਦੇ ਕੰਮ ਜਿਹੜੇ ਰੁਕੇ ਉਹ ਵੀ ਹੋਣਗੇ। ਮੈਂ ਧੰਨਵਾਦ ਕਰਦਾ ਸਾਡੇ ਮੁੱਖ ਮੰਤਰੀ ਸਾਹਿਬ ਦਾ ਕਿ ਜਿਨ੍ਹਾਂ ਨੇ ਕੱਲੇ ਕੱਲੇ ਘਰ ਦੇ ਵਿੱਚ ਜਿਹੜੀ ਕੱਖਾਂ ਦੀ ਜਿਹੜੀ ਜਾਇਦਾਦ ਸੀ ਲੱਖਾਂ ਦੀ ਕਰਤੀ। ਮੈਂ ਧੰਨਵਾਦ ਕਰਦਾ ਤਹਿ ਦਿਲੋਂ। ਮੇਰਾ ਖਿਆਲ ਤੁਸੀਂ ਸਾਰੇ ਜਾਣਦੇ ਹੋ ਇਸ ਗੱਲ ਨੂੰ। ਸੋ ਸਮਾਂ ਇਜਾਜ਼ਤ ਨਹੀਂ ਦਿੰਦਾ, ਇੱਕੋ ਅਖੀਰ ਚ ਬੇਨਤੀ ਕਰੂੰਗਾ, ਠੋਕ ਵਜਾ ਕੇ ਤੁਹਾਡੇ ਨਾਲ ਆ, ਤੁਹਾਡੇ ਨਾਲ ਖੜੇ ਹੋਵਾਂਗੇ, ਅੱਗੇ ਲੱਗ ਕੇ ਚੱਲਾਂਗੇ। ਪ੍ਰਮਾਤਮਾ ਮਿਹਰ ਕਰੇ, ਚੌਦਾਂ ਤਰੀਕ ਨੂੰ ਜਿਹੜਾ ਤੁਸੀਂ ਫੈਸਲਾ ਕਰੋਗੇ ਉਹ ਸਾਡੇ ਸਿਰ ਮੱਥੇ ਤੇ ਹੋਊਗਾ ਤੇ ਫਿਰ ਹਲਕੇ ਦੀ ਕੰਮਾਂ ਦੀ ਰਫ਼ਤਾਰ, ਇਸ ਹਲਕੇ ਦੇ ਜਿਹੜੇ ਕੋਈ ਨਿੱਜੀ ਕੰਮ ਆ, ਡਿਵੈਲਪਮੈਂਟ ਦੀ ਰਫ਼ਤਾਰ ਉਹ ਦੂਣੀ ਚੌਣੀ ਕਰਕੇ ਚੱਲਾਂਗੇ।
ਆ ਭਗਵੰਤ ਮਾਨ ਹੈ, ਚਾਰ ਸਾਲ ਟੱਪ ਗਏ, ਕਹਿੰਦਾ ਕੀ ਸੀ? ਮੈਂ ਆਮ ਆਦਮੀ ਹਾਂ, ਮੈਂ ਆਮ ਆਦਮੀ ਹਾਂ, ਨਾ ਸਿਕਿਉਰਿਟੀ ਲੈ ਕੇ ਜਾਊਂਗਾ, ਸਿਕਿਉਰਿਟੀ ਦੀ ਕੀ ਲੋੜ ਹੈ? ਤਰਨ ਤਾਰਨ ਚ ਵੜਿਆ ਸੀ? ਕਿਸੇ ਪਿੰਡ ਚ ਗਿਆ?
ਕਿਉਂਕਿ ਆ ਸਾਰੇ ਠੱਗ, ਆਮ ਆਦਮੀ ਨਹੀਂ, ਠੱਗਾਂ ਦੀ ਟੋਲਾ ਹੈ। ਮੈਂ ਤਾਂ ਕਿਹਾ ਸੀ ਕਿ ਜਿੰਨੇ ਤੁਸੀਂ ਆਪ ਹੀ ਸੱਚੀ ਦੇਖ ਲਓ ਆਪਣੇ ਪਿੰਡ 'ਚ, ਜਿਹੜਾ ਤੁਹਾਡੇ ਪਿੰਡ ਦਾ ਸਭ ਤੋਂ ਵੱਡਾ ਮਲੰਗ ਹੋਊਗਾ, ਜਿਹਨੂੰ ਕੋਈ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ, ਉਹ ਝਾੜੂਆਂ ਦਾ ਮੈਂਬਰ ਹੋਊਗਾ। ਹੈਗਾ ਕਿ ਨਹੀਂ? ਸੱਚੀ ਹੈ ਕਿ ਨਹੀਂ? ਜੇ ਸੱਚੀ ਹੈ ਤੇ ਜੈਕਾਰਾ ਚਲਾ ਮਾਰੋ। ਆ ਸਹੀ ਮੈਨੇ ਤੇ ਥੋੜਾ ਬਹਿ ਜਾਓ ਯਾਰ ਥੋੜੇ ਕਿਤੇ। ਉਹ ਸਹੀ ਮੈਨੇ ਤੇ ਆਪਾਂ ਹਾਰੇ ਕਿਉਂ? ਦਸ ਸਾਲ ਪਹਿਲੇ ਆਪਾਂ ਹਾਰੇ ਕਿਉਂ? ਐਕਚੁਅਲੀ ਕੀ ਹੈ, ਝਾੜੂ ਵਾਲੇ ਕਿਉਂਕਿ ਠੱਗ ਸੀ, ਉਹਨਾਂ ਨੂੰ ਪਤਾ ਸੀ ਆ ਟੈਲੀਫੋਨ ਸਾਨੂੰ ਜਿਤਾਊਗਾ। ਸਾਰਿਆਂ ਦੇ ਹੱਥ 'ਚ ਟੈਲੀਫੋਨ ਹੈ, ਸਾਰੇ ਦਸ ਘੰਟੇ ਲਾਉਂਦੇ ਆ ਟੈਲੀਫੋਨ ਤੇ। ਸਾਨੂੰ ਤਾਂ ਵਰਤਣੇ ਵੀ ਨਹੀਂ ਆਉਣੇ ਸੀ, ਨਾ ਬਾਪੂ Badal ਨੂੰ ਆਉਂਦਾ ਸੀ, ਨਾ ਮੈਂ ਹਲੇ ਤੱਕ ਸੈਂਡ ਸੁੰਡ ਕਿਵੇਂ ਕਰਨਾ। ਆਪਣੇ ਜ਼ਿਆਦਾਤਰ ਸਿੱਧੇ ਬੰਦੇ ਆ, ਪੇਂਡੂ ਬੰਦੇ ਆ, ਉਹਨਾਂ ਨੂੰ ਸਾਰੇ ਸ਼ੈਤਾਨ ਹੈ, ਕਿਉਂਕਿ ਮਲੰਗ ਵਿਹਲੇ ਆ, ਉਹ ਚੌਵੀ ਘੰਟੇ ਆਹੀ ਦੇਖਦੇ ਰਹਿੰਦੇ ਆ। ਉਹ ਰੋਜ਼ ਗਾਲਾਂ ਕੱਢਣ ਲੱਗ ਗਏ, ਆਪਾਂ ਨੂੰ ਝੂਠ ਬੋਲਣ ਲੱਗ ਗਏ। ਆਪਾਂ ਸਾਰੇ ਸਮਝੀ ਬੈਠੇ ਕਿ ਇੰਨਾ ਲੋਕ ਉਲਟਾ, ਉਹਨਾਂ ਨੇ ਸਾਰਿਆਂ ਦਾ ਦਿਮਾਗ ਕੱਢਤਾ। ਤੇ ਅੱਜ ਦੇਖੋ ਹਾਲਾਤ ਕੀ ਹੋ ਗਿਆ, ਆਪਣਾ ਪੰਜਾਬ ਨੂੰ ਬਰਬਾਦ ਕਰਤਾ। ਅੱਜ ਮੁੱਖ ਮੰਤਰੀ ਭਗਵੰਤ ਮਾਨ ਨਹੀਂ, ਕੇਜਰੀਵਾਲ ਹੈ, ਉਹ ਫੈਸਲੇ ਲੈਂਦੇ ਆ। ਭਗਵੰਤ ਮਾਨ ਨੂੰ ਕੱਲਾ ਸ਼ਾਮ ਨੂੰ ਇੱਕ ਪੇਟੀ ਬੋਤਲ ਦੀ ਪੇਟੀ ਸ਼ਰਾਬ ਦੀ ਭੇਜ ਦਿੰਦੇ ਆ, ਉਹਨੂੰ ਕਹਿ ਤੂੰ ਤਾਂ ਪੀ ਚੱਲ, ਫਾਈਲਾਂ ਅਸੀਂ ਕੱਢਾਂਗੇ। ਪਹਿਲੀ ਵਾਰ ਹੋਇਆ ਪੰਜਾਬ 'ਚ ਕਿ ਮੁੱਖ ਮੰਤਰੀ ਹੋਰ ਹੈ। ਅੱਛਾ, ਹੁਣ ਆ ਸੋਚਦੇ ਆ ਕਿ ਪੰਜਾਬ ਵਿੱਚ ਅਸੀਂ ਡਾਂਗ ਨਾਲ ਰਾਜ ਕਰਾਂਗੇ। ਆ ਸਸੋਡੀਆ ਜਾਂ ਕਹਿੰਦਾ ਕੁਛ ਮਰਜ਼ੀ ਕਰਨਾ ਪਏ ਅਸੀਂ ਜਿੱਤਾਂਗੇ। ਆ ਕੇਜਰੀਵਾਲ, ਆ ਪੰਜਾਬ ਹੈ, ਆ ਕੋਈ ਦਿੱਲੀ ਨਹੀਂ ਹੈ। ਆ ਖਾਲਸਾ ਕੌਮ ਹੈ ਜੀ, ਆ ਜਿੰਨਾ ਦਬਾਉਂਗੇ ਇੰਨਾ ਦੇ ਇੰਨੇ ਤਕੜੇ ਸਪਰਿੰਗ ਹੈ, ਸਿੱਧਾ ਛਾਤੀ ਜਾ ਕੇ ਵੱਜਦੇ ਆ ਫਿਰ। ਤੇ ਮੈਂ ਤੁਹਾਨੂੰ ਇੱਕ ਵਧਾਈ ਦਿੰਦਾ, ਤੁਸੀਂ ਤਾਂ ਇਲੈਕਸ਼ਨ ਜਿੱਤ ਗਏ, ਕਿਉਂਕਿ ਪਹਿਲੀ ਹਾਰ ਮੰਨ ਗਈ। ਦੇਖੋ, ਜਦੋਂ ਸਰਕਾਰੀ ਅਫਸਰ ਤੁਹਾਡੇ ਤੇ ਧੱਕਾ ਕਰਨ ਲੱਗ ਜਾਣੇ, ਤਾਂ ਮਤਲਬ ਥੋਥੋਂ ਡਰਦੇ। ਹੋਰ ਕਾਂਗਰਸੀ ਕਿਹੜੇ ਬੰਦੇ ਨੂੰ ਫੜਿਆ ਇਹਨਾਂ ਨੇ? ਕਿਹੜੇ ਕਾਂਗਰਸੀ ਤੇ ਪਰਚਾ ਦਿੱਤਾ ਹੈ? ਕਿਹੜੇ ਹੋਰ ਬੀਜੇਪੀ ਤੇ ਦਿੱਤਾ ਹੈ? ਤੁਹਾਡਿਆਂ ਤੇ ਕੀਤਾ ਹੈ, ਕਿਉਂਕਿ ਡਰਦੇ ਥੋਤੋਂ ਹੈ।
ਉਹ ਮੈਂ ਅਫਸਰਾਂ ਨੂੰ ਦੱਸਣਾ ਚਾਹਣਾ, ਆ ਝਾੜੂ ਵਾਲੇ ਤਾਂ ਟੱਪ ਜਾਣਗੇ ਸਮਾਨ ਲੈ ਕੇ, ਆਪਣਾ ਜੁੱਲੀ ਬਿਸਤਰਾ ਲੈ ਕੇ, ਤੁਸੀਂ ਨਾ ਇਹਨਾਂ ਦੇ ਪੰਗੇ 'ਚ ਕਰ ਆ ਜਾਓ। ਆਪ ਜਿਹੜੀ ਇੱਥੇ ਬੀਬੀ ਲਾਈ ਹੈ ਐਸਐਸਪੀ ਰਵਜੋਤ ਗਰੇਵਾਲ, ਇੱਕ ਇਹਨਾਂ ਦਾ ਹੋਰ ਹੈ ਰਿਪੁਦਨ ਰਿਪੂ ਦਮਨ ਸਿੰਘ ਐਸਪੀ। ਬੀਬੀ ਜੀ, ਦਿਨ ਗਿਣਨ ਲੱਗ ਜਾਓ। ਜੋ ਤੁਸੀਂ ਕਰ ਰਹੇ ਹੋ, ਜੋ ਤੁਸੀਂ ਕਰ ਰਹੇ ਹੋ, ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਹੋ। ਤੁਸੀਂ ਆਈਪੀਐਸ ਹੋ, ਆਈਪੀਐਸ ਦਾ ਮਤਲਬ ਤੁਸੀਂ ਇਨਸਾਫ ਦੇਣਾ ਹੈ, ਗੁਨਾਹਗਾਰ ਨਹੀਂ ਬਣਨਾ। ਜਿਹੜਾ ਅਫਸਰ ਗੁਨਾਹਗਾਰ ਕਰੂ, ਗੁਨਾਹ ਕਰੂਗਾ, ਉਹਦੇ ਤੇ ਵੀ ਪਰਚਾ ਹੋ ਸਕਦਾ, ਉਹ ਵੀ ਭੁਗਤਣਾ ਪੈ ਸਕਦਾ ਹੈ। ਇਸ ਕਰਕੇ ਅਸੀਂ ਨੋਟ ਕਰੀ ਜਾਂਦੇ ਹਾਂ, ਜੋ ਜੋ ਐਸਐਸਪੀ ਧੱਕਾ ਕਰ ਰਹੀ ਹੈ, ਜੋ ਜੋ ਐਸਪੀ ਧੱਕਾ ਕਰ ਰਿਹਾ ਹੈ, ਜਿਹੜੇ ਗਰੀਬ ਬੰਦੇ ਤੇ ਕਿਸੇ ਤੇ ਐਨਡੀਪੀਐਸ ਦਾ ਐਕਟ ਪਾ ਰਿਹਾ ਹੈ। ਇੱਕ ਸਾਡਾ ਐਮਸੀ ਇੱਥੇ ਹੈ ਸ਼ਾਮ ਸਿੰਘ, ਬਟਾਲਾ ਪੁਲਿਸ ਉਹਨੂੰ ਇਹਨਾਂ ਨੇ ਲਿਆਂਦੀ, ਐਸਐਸਪੀ ਨੇ ਬਟਾਲਾ ਪੁਲਿਸ ਨੂੰ ਦੇ ਦਿੱਤਾ। ਪਰਚਾ ਕੀ ਦਿੱਤਾ? ਕਹਿੰਦਾ ਸੱਠ ਕਿਲੋ ਝੋਨਾ ਚੋਰੀ ਕੀਤਾ। ਹੁਣ ਸੱਠ ਕਿਲੋ ਮਤਲਬ ਹਜ਼ਾਰ ਰੁਪਏ ਦਾ ਵੀ ਨਹੀਂ ਹੋਣਾ। ਉਹ ਚਾਰ ਉਹਦੇ ਟਰੱਕ ਹੈ। ਇੱਕ ਆਪਣਾ ਜਿਹੜਾ ਆਪਣਾ ਸਰਪੰਚ ਜਿਹਨੇ ਭਗਵੰਤ ਮਾਨ ਨੂੰ ਐਂ ਕਿਹਾ ਸੀ, ਹੈ ਹਾਂ ਬਿੰਦਾ ਬੁੱਚਰ, ਤੇ ਉਹਦੇ ਤੇ ਪਰਚਾ ਦੇਤਾ। ਉਹ ਫਿਕਰ ਨਾ ਕਰੋ, ਸਾਰਿਆਂ ਨੂੰ ਪਰਚੀਆਂ ਬਣਾ ਦੂੰਗਾ, ਦੇਖੀ ਜਾਓ। ਇੱਕ ਆਪਣਾ ਅਜਮੇਰ ਸਿੰਘ ਕਾਕਾ ਜੀ ਹੈ, ਇੱਕ ਆਪਣਾ ਦੂਜਾ ਹੈ ਸੋਨੂ ਦੋ ਸੋਨੂ ਬਰਾੜ ਦੋਦੇ। ਮੈਂ ਤੈਨੂੰ ਕਹਿਣਾ ਚਾਹਣਾ, ਐਡੇ ਘਬਰਾ ਗਏ ਉਹ ਹਰਮੀਤ ਸਿਆਂ। ਆ ਜਿਹੜੀ ਪੁਲਿਸ ਵਾਲੀ ਨਾ, ਜੇ ਸੋਚਦਾ ਕਿ ਮੇਰੇ ਅੱਗੇ ਪਿੱਛੇ ਡੀਐਸਪੀ ਲੱਗੇ ਆ, ਅਗਲੇ ਸਾਲ ਨਾ ਦੋ ਹਜ਼ਾਰ ਛੱਬੀ ਚ ਅਪ੍ਰੈਲ ਦੇ ਮਹੀਨੇ ਚ ਆਈ ਡੀਐਸਪੀ ਤੈਨੂੰ ਫੜਨ ਆਉਣਗੇ। ਆਈ ਡੀਐਸਪੀ ਤੈਨੂੰ ਐ ਸਿੱਟਣਗੇ ਮੁੱਦਾ ਪਿੱਛੇ ਡਿੱਕੀ ਚ, ਤੇ ਤੁਹਾਨੂੰ ਪੂਰੇ ਹਲਕੇ ਲੈ ਕੇ ਜਾਣਗੇ ਕਿ ਆਇਆ ਜਿਹੜਾ ਠੱਗ ਸੀ।